ਦੁਖ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਨੁ ਦੁਖ ਜਾਈ ਹੋ ਅਸਿਫਤਖ ਸੰਮਦੀ ਹੋਰ ਅਸੋ ਹੋ ਗੁਰਸੋ ਛੱਟੀਐ ਉਦਟੇ ਸੱਚੇ ਪਾਤਸ਼ਾਹ ਜਨਮ ਨੰਦੀ ਕੱਟੀ ਐ ਸੱਜਣ ਸੱਚਾ ਬਾਤਿ ਸ਼ਾ ਸਿਰਸ਼ੋਂ ਹੁੰਦੈ ਸ਼ਾ ਜਿਸ ਪਾਸ ਨਹ ਹੱਠਿਓ ਸੋਹੀਐ ਸਭਨਾ ਦਾਰੀ ਸਾ ਸੱਜਣ ਸੱਚਾ ਬਾਤਿ ਸ਼ਾ ਸਿਰਸ਼ੋਂ ਹੁੰਦੈ ਸ਼ਾ ਜਿਸ ਪਾਸ ਬਹੱਟਿਆ ਸੋਹੀਐ ਸਭਨਾ ਦਾ ਵੀ ਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੁਰਠ ਮਹੱਲਾ ਤੀਜਾ ਦੋ ਤੁਕੀ ਨਿਗੁਣਿਆਨੋ ਆਪੇ ਬਖਸ਼ ਲਏ ਭਾਈ ਸਤਗੁਰ ਕੀ ਸੇਵਾ ਲਾਏ ਸਤਗੁਰ ਕੀ ਸੇਵਾ ਉਤਮ ਹੈ ਭਾਈ RAM ਨਾਮ ਚਿਤ ਲਾਏ ਗੁਣਾਂ ਨੂੰ ਆਪੇ ਬਖਸ਼ ਲਏ ਭਾਈ ਸਤਗੁਰ ਕੀ ਸੇਵਾ ਲਾਏ ਸਤਗੁਰ ਕੀ ਸੇਵਾ ਉਤਮ ਹੈ ਭਾਈ राम नाम चित लाए हर जियो अपे बख्श मिलाए गुणहीन हम अपराधी पाई ਸਤਗੁਰ ਸਤਗੁਰ ਲੈ ਰਲਾਈ ਰਹਾ ਕੌਣ ਕੌਣ ਅਪਰਾਧੀ ਬਖਸ਼ਿਓਨ ਪਿਆਰੇ ਸੱਚ ਸ਼ਬਦ ਵਿਚਾਰ ਉਜਲ ਪਾਰ ਉਤਾਰਿਆਨ ਭਾਈ ਸਤਗੁਰ ਬੀੜ ਚੜ ਮਨੂਰਤੀ ਕੰਚਨ ਭੈ ਭਾਈ ਗੁਰ ਪਾਰਸ ਮੇਲ ਮਿਲਾਏ ਸ਼ੋਡ ਨਾ ਮਨ ਵਸਿਆ ਭਾਈ ਜੋਤੀ ਜੋਤ ਮਿਲਾਏ ਹੋ ਵਾਰੀ ਹੋ ਵਾਰਣ ਭਾਈ ਸਤਗੁਰ ਕਉ ਸਦ ਬਲ ਹਾਰੈ ਜਾਓ ਨਾਮ ਨਿਦਾਨ ਜਿਨ ਦਿੱਤਾ ਭਾਈ ਗੁਰਮਤ ਸਹਜ ਸਮਾ ਗੁਰ ਬਿਨ ਸਹਜ ਨਾ ਉਪਜੈ ਭਾਈ ਪੁੱਛੋ ਗਿਆਨੀਆਂ ਜਾਏ ਸਤਗੁਰੂ ਕੀ ਸੇਵਾ ਸਦਾ ਕਰ ਭਾਈ ਵਿਚੋ ਆਪ ਗਵਾਏ ਗੁਰਮਤੀ ਭਉ ਉਪਜੈ ਭਾਈ ਭਉ ਕਰੁਣੀ ਸਚ ਸਾਰ ਪ੍ਰੇਮ ਪਦਾਰਥ ਪਾਈਐ ਭਾਈ ਸਚ ਨਾਮ ਆਧਾਰ ਜੋ ਸਤਗੁਰੂ ਸਿਵਹਿ ਆਪਣਾ ਭਾਈ ਤਿਨ ਕਹਿ ਹਉ ਲੋਗੋ ਪਾਈਐ ਜਨਮ ਸਵਾਰੀ ਆਪਣਾ ਪਾਈ ਕੁੱਲ ਭੀ ਲਈ ਬਖਸ਼ਾਏ ਸਚ ਬਾਣੀ ਸਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਾਨਕ ਨਾਮ ਹਰ ਮਨ ਵਸੈ ਭਾਈ ਇਸ ਬਿਗਨ ਨ ਲਾਗੇ ਕੋਏ ਸਚ ਬਾਣੀ ਸਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਾਨਕ ਨਾਮ ਹਰ ਮਨ ਵਸੈ ਭਾਈ ਤਿਸ ਬਿਗਨ ਨ ਲਾਗੇ ਕੋਈ کا خالصہ واہی گروہ جی کی فتح سورٹھ محلہ تیجا دو تکی نگیا آپ پہ بخش لے پائی ਸਤਗੁਰ ਕੀ ਸੇਵਾ ਲਾਏ ਸਤਗੁਰ ਕੀ ਸੇਵਾ ਉਤਮ ਹੈ ਭਾਈ RAM ਨਾਮ ਚਿਤ ਲਾਏ